ਲਓ ਬਾਈ, ਸਿਰੇ ਦਾ ਨਗੀਨਾ ਏ, ਕਹਿਣ ਦੀ ਗੱਲ ਨਹੀਂ। ਕਮੈਂਟ ਕਰਕੇ ਤੁਸੀਂ ਦੱਸਣਾ ਵੀ ਵਾਕਈ ਨਗੀਨਾ ਬਾਈ ਹੈ ਕਿ ਨਹੀਂ। ਜਮਾਂ ਸਿਰੇ ਦਾ ਕਬੂਤਰ, ਦੋ ਦੰਦ ਆ ਹਜੇ ਕੱਟੀ ਬਾਈ ਇਹ, ਤੇ ਸੂੰਦੀ ਨਹੀਂ ਮੇਰੇ ਹਿਸਾਬ ਨਾਲ ਹਜੇ, ਘੱਟੋ ਘੱਟ 5-7 ਦਿਨ ਨਹੀਂ ਸੂੰਦੀ ਹਜੇ ਬਾਈ। ਬਣੂ ਬਹੁਤ ਥੱਲੋਂ, ਟੌਪ ਦੀ ਆ। ਇੱਕ ਆਹ ਝੋਟੀ ਆ ਵੀ ਸਿਰੇ ਦੀ ਆ, ਇਹ ਵੀ ਦੋ ਦੰਦ ਆ ਬਾਈ। ਤੁਹਾਨੂੰ ਇਹ ਵੀ ਦਿਖਾਉਣਾ, ਇਹ ਵੀ ਸਿਰੇ ਦਾ ਪੀਸ ਆ, ਪੂਰੀ ਟੌਪ ਦੀ ਆ। ਦੋ ਤੇ ਤੀਜੀ ਕਿੱਧਰ ਗਈ ਹੈ ਜੀ ਦਿਖਾਉਣੀ। ਇੱਕ ਆ ਬੈਠੀ, ਇਹ ਵੀ ਸਿਰੇ ਦੀ ਆ ਜਮਾਂ। ਚੱਲ ਪੁੱਤ, ਆਹ ਵੀ ਸਿਰੇ ਦੀ ਆ ਜਮਾਂ। ਨਗੀਨੇ ਹੀ ਆ ਬਾਈ, ਆਪਾਂ ਟੌਪ ਦੇ ਨਗੀਨੇ ਆ ਇਹ। ਤੇ ਪੈਸਿਆਂ ਨਾਲ ਜੇ ਆਪਾਂ ਭਾਲਣ ਜਾ ਕੇ ਤਾਂ ਨਹੀਂ ਮਿਲਦੇ, ਇਹ ਕਿਸਮਤ ਨਾਲ ਹੀ ਮਿਲਦੇ ਆ ਬਾਈ। ਠੀਕ ਹੈ ਜੀ। ਬਾਕੀ ਆ ਆਪਣਾ ਗੱਡੀ ਦਾ ਮਾਲ ਖੜਾ, ਠੀਕ ਹੈ ਜੀ। ਬਾਕੀ ਉਹ ਵੀ ਗੱਡੀ ਦਾ ਮਾਲ ਆ ਉਹਦੇ ਚ ਸਾਰਾ, ਠੀਕ ਹੈ ਜੀ। ਇੱਕ ਆ ਬਾਹਰ ਬੈਠੀ ਹੈ, ਇਹ ਵੀ ਬਹੁਤ ਚੰਗੀ ਆ ਮੱਝ ਤਾਂ, ਤੁਹਾਨੂੰ ਦਿਖਾਉਣੇ ਆਪਾਂ। ਤਾਜ਼ੀ ਸੂਈ ਆ ਇਹ, ਬਹੁਤ ਚੰਗੀ ਝੋਟੀ ਆ, ਦੂਜਾ ਸੂਆ, ਟੌਪ ਕੁਆਲਿਟੀ ਆ ਇਹ, ਸਿਰਾ ਸੱਟ। ਉੱਠ ਪੁੱਤ ਓਏ, ਉੱਠ। ਬਹੁਤ ਚੰਗੀ ਝੋਟੀ ਆ ਵੀ, ਲੇਵੇ ਵਾਲੀ ਆ, ਦੁੱਧ ਪਾਊਗੀ। ਮਾਲਕ ਦਾ ਕਹਿੰਦੇ ਆ 15-16 ਕਿਲੋ, ਠੀਕ ਹੈ ਨਾ। 14 ਕਿਲੋ ਦੁੱਧ ਖੁੱਲਾ ਦੇਊਗੀ, ਗਰੰਟੀ ਨਾਲ ਆਪਾਂ ਦੇ ਦਾਂਗੇ, ਠੀਕ ਹੈ ਨਾ। ਕੋਈ ਵੀ ਭਾਰ ਦੀ, ਥਣਾਂ ਦੀ ਫੁੱਲ ਗਰੰਟੀ ਹੋਊ ਘਰ ਤੱਕ ਦੀ। ਜਾਤ ਨਸਲ ਬਹੁਤ ਜ਼ਿਆਦਾ ਹੈ, ਜਿੰਨੀ ਵੀ ਕਹਿ ਦੇ।